ਸਮਾਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਹੰਗਾਮਾ। ਉਪਮੰਡਲ ਦਾ ਪਿੰਡ ਹੈ ਲਲੋਛੀ, ਜਿੱਥੇ ਕਿ ਦੋਹਾਂ ਪਾਰਟੀਆਂ ਪਹਿਲੇ ਪਿੰਡ ਦਾ ਲੜਾਈ ਹੁੰਦੀ ਹੈ, ਉਸਕੇ ਬਾਅਦ ਇਲਾਜ ਲਈ ਸਮਾਣਾ ਕੇ ਸਰਕਾਰੀ ਹਸਪਤਾਲ ਆਉਂਦੇ ਹੈ। ਹਸਪਤਾਲ ਦੇ ਐਮਰਜੈਂਸੀ ਵਿੱਚ ਤੈਨਾਤ ਡਾਕਟਰ ਅਤੇ ਜਿਹੜਾ ਪੈਰਾਮੈਡੀਕਲ ਸਟਾਫ ਥਾ, ਉਹਨਾਂ ਨੇ ਆਪਣੀ ਜਾਨ ਬੜੀ ਮੁਸ਼ਕਿਲ ਤੇ ਬਚਾਈ। ਇਹਨਾਂ ਨੇ ਹਸਪਤਾਲ ਦੇ ਵਿੱਚ ਵੀ ਆ ਕੇ ਹੰਗਾਮਾ ਕੀਤਾ ਅਤੇ ਦੋਹਾਂ ਪਾਰਟੀਆਂ ਆਪਸ ਵਿੱਚ ਲੜੀਆਂ, ਵਾਈਪਰ ਚਲਾਏ ਗਏ, ਜਿਹਦੀ ਵੀਡੀਓ ਵਾਇਰਲ ਹੋਈ ਹੈ ਔਰ ਉਸ ਦੇ ਵਿੱਚ ਡਾਕਟਰਾਂ ਵੱਲੋਂ ਤੁਰੰਤ ਸੂਚਨਾ ਸਿਟੀ ਪੁਲਿਸ ਸਮਾਣਾ ਦਿੱਤੀ ਗਈ, ਜਿੱਥੇ ਡਾਕਟਰਾਂ ਦੀ ਸੁਰੱਖਿਆ ਦੇ ਲਈ ਸਰਕਾਰ ਕਹਿੰਦੀ ਹੈ, ਡਾਕਟਰ ਲਗਾਤਾਰ ਸਰਕਾਰ ਤੋਂ ਮੰਗ ਕਰ ਰਹੇ ਹੈ ਵੀ ਹਸਪਤਾਲਾਂ ਵਿੱਚ ਡਾਕਟਰਾਂ ਕੀ ਸੁਰੱਖਿਆ ਮੁਹੱਈਆ ਹੋਵੇ। ਜੇ ਫੀਮੇਲ ਸਟਾਫ ਹੁੰਦਾ ਤਾਂ ਕੀ ਹੁੰਦਾ? ਇਸ ਲਈ ਜਿਹੜੇ ਲੋਕ ਹਸਪਤਾਲ ਵਿੱਚ ਆ ਕੇ ਲੜਦੇ ਹੈ, ਉਹਨਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਡਾਕਟਰਾਂ ਨੇ ਕੀਤੀ ਹੈ। ਇਸ ਦੇ ਬਾਰੇ ਜਦ ਅਸੀਂ ਪੁਲਿਸ ਅਧਿਕਾਰੀ ਸਿਟੀ ਸਮਾਣਾ ਐਸਆਈ ਕੁਲਦੀਪ ਸਿੰਘ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਕਿਹਾ ਕਿ ਸੂਚਨਾ ਮਿਲਣ ਤੇ ਸਾਡੀ ਟੀਮ ਪਹੁੰਚੀ ਹੈ। ਅਸੀਂ ਡਾਕਟਰਾਂ ਕੇ ਬਿਆਨ ਦਰਜ ਕਰਕੇ ਜੋ ਵੀ ਬਣਦੀ ਕਾਰਵਾਈ ਹੈ, ਜਿਨ ਲੋਕਾਂ ਨੇ ਇੱਥੇ ਹੰਗਾਮਾ ਕੀਤਾ, ਲੜਾਈ ਝਗੜਾ ਕੀਤਾ, ਉਹਨਾਂ ਦੇ ਖਿਲਾਫ ਸੀਸੀ ਫੁਟੇਜ ਦੇਖਣ ਕੇ ਬਾਅਦ ਵੀ ਸਖਤ ਕਾਰਵਾਈ ਕਰਾਂਗੇ।
ਪਿੰਡ 'ਚ ਸਰ ਵੀ ਇਹ ਵੀਡੀਓ ਬਣਾਉਣ ਗਏ ਸੀ ਕਲੋਨੀ ਦੀ ਜੀ। ਅਸੀਂ ਇਹ ਬਣਾਉਣ ਗਏ ਸੀ, ਸਾਡੀ ਆਪਦੀ ਕਲੋਨੀ ਆ ਜੀ, ਰਜਿਸਟਰੀ ਕਰਾਈ ਹੋਈ ਆ, ਅਸੀਂ ਉਹਦੇ ਵਾਸਤੇ ਲੋਨ ਕਰਾ ਰਹੇ ਹਾਂ ਜੀ। ਤੇ ਇਹ ਕਹਿੰਦੇ ਵੀ ਮੈਨੂੰ ਕਲੋਨੀ ਚੋਂ ਘੜੀਸ ਕੇ ਲੈ ਗਏ ਨੇ। ਇਹਨਾਂ ਦੇ ਨਾਲ ਕੋਈ ਨਹੀਂ ਸੀ, ਇਹ ਇਕੱਲੇ ਸੀਗੇ ਜੀ।
ਤੁਹਾਡੇ ਘਰ ਵਾਲੇ?
ਹਾਂਜੀ, ਮੇਰੇ ਘਰ ਵਾਲੇ ਨੇ ਜੀ ਇਹ। ਸਾਨੂੰ ਤਾਂ ਜੀ ਉੱਥੋਂ ਕੋਈ ਦੱਸ ਕੇ ਆਇਆ ਘਰੇ ਵੀ ਉੱਥੇ ਤੁਹਾਡੇ ਬੰਦੇ ਨੂੰ ਉਹਨਾਂ ਨੇ ਫੜ ਲਿਆ।
ਪਲਾਟ ਹੈਗਾ ਜੀ ਮੇਰਾ ਉੱਥੇ ਬਣਿਆ ਉਹ ਪਹਿਲਾਂ ਸਰਕਾਰੀ ਮਿਲਿਆ ਸੀ, ਉਹਨੂੰ ਰਜਿਸਟਰੀਆਂ ਹੋ ਗਈਆਂ। ਮੈਂ ਹੁਣ ਉਹਦੇ ਲੋਨ ਲੈ ਕੇ ਉੱਥੇ ਮਕਾਨ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਮੇਰਾ ਇੰਨਾ ਤਾਂ ਉਹ ਹੈ ਨਹੀਂ, ਮੈਂ ਲੋਨ 'ਤੇ ਬਣਾ ਰਿਹਾ।
ਤੁਹਾਨੂੰ ਮਾਰਿਆ ਫਿਰ ਉੱਥੇ ਇਹਨਾਂ ਨੇ?
ਉਹਨਾਂ ਮੈਂ ਮੇਰੇ ਪਲਾਟ 'ਚ ਕਲੋਨੀ 'ਚੋਂ ਘੜੀਸ ਕੇ ਲੈ ਗਏ ਆਪਣੇ ਦਰਵਾਜ਼ੇ 'ਚ ਲਿਜਾ ਕੇ, ਨਾਲ ਇਹਨਾਂ ਨੇ ਵੀਡੀਓ ਵੀ ਬਣਾਈ ਆ ਵੀ ਹਾਂ ਮੇਰੇ ਅੰਦਰ ਵੜਨ ਲੱਗਿਆ ਸੀ, ਮੇਰੀ ਵੀਡੀਓ ਬਣਾਉਣ ਲੱਗਿਆ ਸੀ। ਇਹਨਾਂ ਨੇ ਮੈਨੂੰ ਕੁੱਟਿਆ ਮਾਰਿਆ, ਮੇਰਾ ਸਿਰੇ ਸਿਰ ਕੁੱਟਿਆ।
ਚਲੋ, ਉਸਕੇ ਬਾਅਦ ਇੱਥੇ ਆਏ ਕਿਉਂ ਝਗੜਾ ਹੋਇਆ?
ਉਰੇ ਆ ਕੇ ਕੋਈ ਉਹ ਨਹੀਂ ਹੋਇਆ, ਉਹਨਾਂ ਨੇ ਹੱਥੋਂ ਪਾਈ ਕਰਿਆ ਲੇਡੀ ਜੀ ਨਾਲ ਜੀ।
ਕਿਹਨਾਂ ਨੇ?
ਉਹਨਾਂ ਨੇ ਜੀ।
ਉਹਨਾਂ ਨੇ, ਤੁਹਾਡੀ ਲੇਡੀਜ਼ ਨਾਲ।
ਹਾਂਜੀ ਹਾਂ।
ਹਸਪਤਾਲ ਨਹੀਂ ਲੜੇ ਜੀ ਸਰ, ਅਸੀਂ ਐਡਮਿਟ ਹੋਣ ਵਾਸਤੇ ਆਏ ਸੀਗੇ ਤੇ ਉਹਨਾਂ ਨੇ ਨਾ ਆ ਕੇ ਸਾਡੀਆਂ ਲੇਡੀ ਜੀ ਖੜੀ ਦੇ ਰਸਤੇ 'ਚ, ਉੱਥੇ ਹੱਥੋਂ ਪਾਈ ਕਰੀ ਤੇ ਲੇਡੀ ਜੀ ਦੇ ਕੱਪੜੇ ਵਗੈਰਾ ਵੀ ਪਾੜੇ ਜੀ। ਤੇ ਜਦੋਂ ਉਹ ਹੁਣ ਅਸੀਂ ਲਵੇ ਖੜੇ ਦੇਖੀ ਹੈ ਜੀ, ਸਾਡੀਆਂ ਜਨਾਨੀਆਂ ਨੂੰ ਕੁੱਟਣ।
ਇਹ ਨਾ ਪਿੰਡ ਪਲਾਟ ਕੱਟੇ ਹੋਏ ਨੇ 2013 ਚ। ਸਾਡੇ ਕੋਲੇ ਪਲਾਟ ਹੈ, ਸਾਡੇ ਕੋਲੇ ਦੀਵਾਰਾਂ ਕੱਢੀਆਂ ਹੋਈਆਂ, ਸਾਰਾ ਕਬਜ਼ਾ ਸਾਡਾ। ਪੰਜ ਵਾਰ ਪੰਚਾਇਤ ਨੇ ਸਮਝੌਤਾ ਕਰਦਾ, ਇਹ ਧੱਕੇ ਨਾਲ ਸਾਡੇ ਪਲਾਟ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਇੱਥੇ ਆ ਕੇ ਤਾਂ ਜੀ ਅਸੀਂ ਮੁੰਡੇ ਨੂੰ ਭਰਤੀ ਕਰਨ ਆਏ ਹਾਂ, ਅਸੀਂ ਅੰਦਰ ਐਮਰਜੈਂਸੀ 'ਚ ਵੜਨ ਲੱਗੇ, ਸਾਡੇ ਗਲ ਪੈ ਗਏ ਜੀ। ਡਾਕਟਰਾਂ ਨੇ ਝਿੜਕ ਕੇ ਬਾਹਰ ਕੱਢੇ ਨੇ ਉਹ।
ਇਹ ਸਾਡੇ ਨੇ ਜੀ ਕੋਰਟ 'ਚ ਕੇਸ ਚੱਲਦਾ ਜੀ। ਸਾਡਾ ਪੰਚਾਇਤ ਨੇ ਤੇ ਉਹਦੇ ਐਮਐਲਏ ਦੀ ਵੀ ਸਾਰਿਆਂ ਦੇ ਸਮਝੌਤਾ ਹੋਇਆ ਹੋਇਆ ਜੀ ਵੀ ਜਿਹੜਾ ਅੱਜ ਤੋਂ ਬਾਅਦ ਅਣਗਹਿਲੀ ਕਰੂਗਾ ਉਹਨੂੰ 50,000 ਰੁਪਇਆ ਜੁਰਮਾਨਾ ਜੀ। ਨਾ ਇਹ ਨਾ ਜੀ ਉੱਥੇ ਸਾਡੇ ਘਰੇ ਹਮਲਾ ਕਰਨ ਆਏ ਨੇ ਜੀ, ਵੀਡੀਓ ਬਣਾਉਣ ਲੱਗ ਗਏ ਜੀ, ਪਤਾ ਨਹੀਂ ਕਿਹੜੀ ਗੱਲ। ਮੈਂ ਕਿਹਾ ਮੈਂ ਵੀਡੀਓ ਕਦ ਬਣਾ ਲਾ, ਮੇਰੇ ਨਾਲ ਕੁੱਟਮਾਰ ਕਰੀ ਹੈ ਜੀ।
ਇਹ ਵੀਡੀਓ ਇੱਥੇ ਆ ਕੇ ਝਗੜਾ ਕਿਉਂ ਕਰਿਆ?
ਮੈਂ ਕੱਲ ਹਾਂ ਜੀ। ਇੱਥੇ ਇਹਨਾਂ ਨੇ ਕਰਿਆ ਜੀ, ਅਸੀਂ ਤਾਂ ਐਮਰਜੈਂਸੀ ਸਾਡੇ ਪਿੱਛੇ ਤੇ ਆ ਗਏ ਜੀ।
ਡਾਕਟਰ ਸਾਹਿਬ ਦਾ ਫੋਨ ਆਇਆ ਸੀਗਾ ਵੀ ਇੱਥੇ ਮੇਰੀ ਪੇਸ਼ੈਂਟ ਆਏ ਨੇ ਵੀ ਲੜਾਈ ਝਗੜਾ ਕਰ ਰਹੇ ਨੇ। ਅਸੀਂ ਸਮੇਤ ਪੁਲਿਸ ਪਾਰਟੀ ਆਏ ਆ ਤੇ ਜਦ ਸਾਡੇ ਆਉਣ ਤੋਂ ਪਹਿਲਾਂ ਲੜਾਈ ਝਗੜਾ ਬੰਦ ਹੋ ਗਿਆ ਸੀ। ਡਾਕਟਰ ਸਾਹਿਬ ਤੋਂ ਕੰਪਲੇਂਟ ਲੈ ਰਹੇ ਆ, ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਇੱਥੇ ਬਣਦੀ ਹੈ ਉਹ ਅਲੱਗ ਕੀਤੀ ਜਾਣੀ ਹੈ, ਜਿੱਥੇ ਦਾ ਝਗੜਾ ਹੋਇਆ ਲਲੋਛੀ ਪਿੰਡ 'ਚ ਉਹ ਕਾਰਵਾਈ ਅਲੱਗ ਹੋਣੀ ਹੈ।
ਬਸ ਇਹ ਸਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ। ਇੱਥੇ ਆ ਕੇ ਇਹਨਾਂ ਨੇ ਦੱਸਿਆ ਸਾਨੂੰ ਵੀ ਸਾਡੀ ਲੜਾਈ ਝਗੜਾ ਹੋ ਗਿਆ, ਇੱਥੇ ਲੜ ਪਏ ਨੇ ਗੇਟ ਤੇ। ਅਸੀਂ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਵੀ ਜਿਹੜੀ ਗੱਲਬਾਤ ਹੈਗੀ ਬਾਹਰ ਜਾ ਕੇ ਆਪਣੀ ਕਰਕੇ ਆਓ।
ਇੱਥੇ ਕੀ ਵਾਈਪਰ ਡਾਂਗਾ ਚੱਲੀ ਕੋਈ?
ਹਾਂਜੀ ਹਾਂ, ਸਭ ਜੋ ਵੀ ਇਹਨਾਂ ਦੇ ਹੱਥ 'ਚ ਸੀਗਾ ਸਭ ਯੂਜ਼ ਕੀਤਾ ਇਹਨਾਂ ਨੇ। ਹਾਂ, ਜਦੋਂ ਫਿਰ ਪੁਲਿਸ ਆਈ ਤਾਂ ਹੀ ਇਹ ਹਟੇ ਨੇ, ਨਹੀਂ ਤਾਂ ਸਾਡੇ ਤੋਂ ਕੀ ਕੰਟਰੋਲ ਹੋਣਾ ਸੀਗਾ। ਤੇ ਇਹਨਾਂ ਦਾ ਅਸੀਂ ਕਰ ਦਾਂਗੇ ਇਲਾਜ, ਸਾਡਾ ਪਤਾ ਨਹੀਂ ਕੌਣ ਕਰੂ। ਹਾਂ।
ਐਸਐਮਓ ਸਾਹਿਬ ਨੂੰ ਦੱਸੀ ਸਾਰੀ ਗੱਲ?
ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.